ਕਿਵੇਂ ਪੈਰੀਂ ਘੁੰਗਰੂ ਬੰਨ੍ਹੀਏ, ਸਾਨੂੰ ਨੱਚਣ ਦਾ ਨਹੀਂ ਚੱਜ। ਸਾਡਾ ਯਾਰ ਮਨਾ ਦੇ ਮੁਰਸ਼ਿਦਾ, ਤੂੰ ਰੱਖੇਂ ਸਾਡੀ ਲੱਜ। ਜਾਤ ਪਾਤ ਦੀ ਗੱਲ ਨਾ ਕਰ ਤੂੰ, ਜਾਤ ਵੀ ਮਿੱਟੀ, ਤੂੰ ਵੀ ਮਿੱਟੀ। ਜਾਤ ਸਿਰਫ਼ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ। ਜਿਸ ਨੂੰ ਲੱਗੇ ਚੋਟ ਇਸ਼ਕ ਦੀ, ਉਸ ਦਾ ਹਾਲ ਤੇ ਜਾਣੇ ਰੱਬ। ਪੜ੍ਹ ਨਮਾਜ਼ ਤੂੰ ਇਸ਼ਕੇ ਵਾਲੀ, ਬਾਕੀ ਕੂੜ ਕਹਾਣੀ ਸਭ। ਇਸ਼ਕ ਨਾ ਹੋਵੇ ਜਿਵੇਂ ਤਮਾਸ਼ਾ, ਇਸ਼ਕ ਵਿੱਚ ਰੁਲੀਆਂ ਨੇ ਕਈ ਜਾਤਾਂ। ਕਾਜ਼ੀ ਕਾਸਿਦ ਕੰਮ ਨਹੀਂ ਆਏ, ਰੂਹ ਪਹੁੰਚਾਈਆਂ ਦਿਲਾਂ ਦੀਆਂ ਬਾਤਾਂ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਿਰ ਨੂੰ। ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਏਥੇ ਲੱਖਾਂ ਰਾਂਝੇ ਫਿਰਦੇ ਨੇ, ਮੈਂ ਮਿਰਜ਼ਾ ਬਣ ਕੇ ਕੀ ਕਰਦਾ। ਉਹ ਜਾਂਦੀ ਵਾਰੀ ਪਲਟਿਆ ਨਹੀਂ, ਮੈਂ ਹੱਥ ਹਿਲਾ ਕੇ ਕੀ ਕਰਦਾ। ਜੇ ਮਾਹੀ ਮੇਰਾ ਦੁੱਖਾਂ ਵਿੱਚ ਰਾਜ਼ੀ, ਤੇ ਮੈਂ ਸੁੱਖ ਨੂੰ ਚੁੱਲ੍ਹੇ ਪਾਵਾਂ। ਨਾ ਮਸਜਿਦ ਵਿੱਚ, ਨਾ ਮੰਦਿਰ ਵਿੱਚ, ਨਾ ਫਿਰਕਿਆਂ ਭਰਿਆਂ ਸਮੁੰਦਰਾਂ ਦੇ ਵਿੱਚ, ਨਾ ਬਸਤੀ ਵਿੱਚ, ਨਾ ਖੰਡਰਾਂ ਵਿੱਚ, ਰੱਬ ਰਚਾਈ ਖੇਡ ਮਨ ਅੰਦਰਾਂ ਦੇ ਵਿੱਚ। ਜੇ ਮਿਲਣਾ ਈ ਤੇ ਅੱਜ ਮਿਲ, ਮਤ ਕਬਰ ਤੇ ਸ਼ੋਰ ਮਚਾਈਂ ਨਾ। ਜੇ ਮਿਲਣਾ ਈ ਤੇ ਅੱਜ ਮਿਲ, ਮਤ ਕਬਰ ਤੇ ਸ਼ੋਰ ਮਚਾਈਂ ਨਾ। ਸੂਲੀ ਉੱਤੇ ਚੜ੍ਹਨਾ ਔਖਾ, ਸ਼ਾਮ ਸਵੇਰੇ ਕਰਨਾ ਔਖਾ। ਸੂਲੀ ਉੱਤੇ ਚੜ੍ਹਨਾ ਔਖਾ, ਸ਼ਾਮ ਸਵੇਰੇ ਕਰਨਾ ਔਖਾ। ਮੂੰਹ ਤੇ ਹਰ ਕੋਈ ਕਰ ਲੈਂਦਾ ਏ, ਯਾਰ ਦਿਲਾਂ ਵਿੱਚ ਕਰਨਾ ਔਖਾ। ਸ਼ਮ੍ਹਾ ਦਾ ਦੀਵਾਨਾ ਹਰ ਕੋਈ, ਸ਼ਮ੍ਹਾ ਦਾ ਦੀਵਾਨਾ ਹਰ ਕੋਈ, ਵਾਂਗ ਪਤੰਗਾਂ ਸੜਨਾ ਔਖਾ, ਵਾਂਗ ਪਤੰਗਾਂ ਸੜਨਾ ਔਖਾ। ਗੈਰਾਂ ਦੇ ਨਾਲ ਤਾਂ ਹਰ ਕੋਈ ਲੜਦਾ, ਯਾਰ ਦਿਲਾਂ ਵਿੱਚ ਕਰਨਾ ਔਖਾ।
ਯਾਰ ਦਿਲਾਂ ਵਿੱਚ ਕਰਨਾ ਔਖਾ। ਏਥੇ ਹਰ ਕੋਈ ਤਾਰੂ ਬਣ ਬੈਠਾ ਏ, ਏਥੇ ਹਰ ਕੋਈ ਤਾਰੂ ਬਣ ਬੈਠਾ ਏ, ਇਸ਼ਕ ਸਮੁੰਦਰ ਤਰਨਾ ਔਖਾ, ਇਸ਼ਕ ਸਮੁੰਦਰ ਤਰਨਾ ਔਖਾ। ਨਾ ਕਰਨਾ ਇਬਲੀਸ ਦਾ ਕੰਮ ਐ, ਸਿਰ ਪੈਰਾਂ ਤੇ ਧਰਨਾ ਔਖਾ। ਜਿੱਤ ਪਿਆਰੀ ਸਭ ਨੂੰ ਯਾਰੋ, ਯਾਰ ਦੀ ਖਾਤਰ ਹਰਨਾ ਔਖਾ, ਯਾਰ ਦੀ ਖਾਤਰ ਹਰਨਾ ਔਖਾ। ਸੂਰਜ ਤੁਰਦਾ ਨਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ। ਵਿੱਥ ਤੇ ਸੱਜਣਾ ਵਿੱਥ ਹੁੰਦੀ ਐ, ਭਾਵੇਂ ਹੋਵੇ ਵਾਲ ਬਰਾਬਰ। ਅੱਖ ਦਾ ਚਾਨਣ ਮਰ ਜਾਵੇ ਤੇ ਨੀਲਾ ਪੀਲਾ ਲਾਲ ਬਰਾਬਰ। ਅੱਖ ਦਾ ਚਾਨਣ ਮਰ ਜਾਵੇ ਤੇ ਨੀਲਾ ਪੀਲਾ ਲਾਲ ਬਰਾਬਰ। ਜੇ ਮੁਰਸ਼ਿਦ ਰਾਜ਼ੀ ਨਾ ਹੋਵੇ ਤਾਂ ਮੁਜਰਾ ਨਾਚ ਧਮਾਲ ਬਰਾਬਰ, ਤਾਂ ਮੁਜਰਾ ਨਾਚ ਧਮਾਲ ਬਰਾਬਰ।